ਮੇਰਾ ਨਾਮ ਮਲਕੀਅਤ ਵਰਮਾ ਜੀ, ਮੈਂ ਧਾਰੀਵਾਲ ਦਾ ਧਾਰੀਵਾਲ ਦਾ ਵਸਨੀਕ ਆ। ਟ੍ਰੈਫਿਕ ਦਾ ਇੰਨਾ ਮਾੜਾ ਹਾਲ ਜੇ ਕਿ ਇਹ ਕਿਤੇ ਰੋਜ਼ ਦੀ ਗੱਲ ਨਹੀਂ ਆ, ਦੋ ਤਿੰਨ ਸਾਲਾਂ ਤੋਂ ਵੇਖਦੇ ਆਂਡੇ ਆ। ਟ੍ਰੈਫਿਕ ਤੇ ਦਿਨੋਂ ਦਿਨ ਬਹੁਤ ਮਾੜਾ ਹਾਲ ਆ। ਨਿੱਕੇ ਨਿੱਕੇ ਬੱਚੇ ਜਦੋਂ ਸਕੂਲ ਟਾਈਮ ਤੇ ਆਉਂਦੇ ਨੇ ਬੱਸਾਂ ਵਿੱਚ, ਤੇ ਵਿਚਾਰੇ ਉਹ ਪਿਆਸੇ ਤੇ ਉਹ ਇਦਾਂ ਹੀ ਪਰੇਸ਼ਾਨ ਹੋ ਕੇ ਬੱਸਾਂ ਵਿੱਚ, ਗਰਮੀ ਨਾਲ ਬੁਰਾ ਹਾਲ, ਤੇ ਇੰਨਾ ਮਾੜਾ ਹਾਲ ਆ ਟ੍ਰੈਫਿਕ ਦਾ ਕਿ ਇੱਥੇ ਵੇਖੀਦਾ ਕਿ ਪੰਜ ਪੰਜ ਮਿੰਟ ਬਾਅਦ ਲੜਾਈਆਂ ਹੋਣੀਆਂ, ਕੋਈ ਅਹ, ਟੈਂਪੂ ਵਾਲਾ, ਕੋਈ ਬੱਸ ਵਾਲਾ ਆਪਸ ਵਿੱਚ ਲੜਦਾ ਪਿਆ ਵਾ।
ਅੱਜ ਸਕੂਲੀ ਬੱਸਾਂ ਖਲੋਤੇ, ਜਾਮ ਕਾਹਦਾ ਲੱਗਾ ਹੈ?
ਸਕੂਲ ਦੀਆਂ ਬੱਸਾਂ ਖਲੋਤੀਆਂ ਭਾਜੀ ਇੱਥੇ ਸਕੂਲ ਦੇ ਟਾਈਮ ਤੇ। ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਸਕੂਲ ਦੇ ਟਾਈਮ ਤੇ ਮੁਲਾਜ਼ਮ ਹੋਣੇ ਚਾਹੀਦੇ ਚੌਂਕ ਵਿੱਚ, ਤਾਂ ਜੋ ਬੱਚੇ ਪਰੇਸ਼ਾਨ ਨਾ ਹੋਣ। ਤੇ ਜਦੋਂ ਵੀ ਇੱਥੇ ਕੋਈ ਅਹ, ਅਹ, ਸਕੂਲ ਟਾਈਮ ਤੇ ਛੁੱਟੀ ਹੁੰਦੀ ਆ ਤੇ ਕੋਈ ਮੁਲਾਜ਼ਮ ਨਹੀਂ ਹੁੰਦਾ ਚੌਂਕ ਵਿੱਚ। ਕੋਈ ਮੁਲਾਜ਼ਮ ਨਾ ਹੋਣ ਕਰਕੇ ਤੇ ਆਪਸ ਵਿੱਚ ਲੜਾਈਆਂ ਹੁੰਦੀਆਂ, ਤੇ ਲੋਕੀ ਛਡਾਉਂਦੇ ਕੋਲੋਂ ਕਿ ਚਲੋ ਛੱਡੋ ਕਿਸੇ, ਤੇ ਇਸੇ ਤਰ੍ਹਾਂ ਹੀ ਇਹ ਪਰੇਸ਼ਾਨੀ ਹੁੰਦੀ ਹੈ ਸਾਰੇ ਲੋਕਾਂ ਨੂੰ। ਮੇਰੀ ਬੇਨਤੀ ਹੈ ਪ੍ਰਸ਼ਾਸਨ ਅੱਗੇ ਕਿ ਸਕੂਲ ਦੇ ਟਾਈਮ ਤੇ ਮੁਲਾਜ਼ਮ ਜ਼ਰੂਰ ਹੋਣੇ ਚਾਹੀਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਬਲਵਿੰਦਰ ਸਿੰਘ, ਪਿੰਡ ਡੜਵਾ ਤੋਂ, ਮੈਂ ਬਾਬਾ ਫਰੀਦ ਦੀ। ਦੇਖ ਸਕਦੇ ਹੋ ਕਿ ਡੜਵਾ ਚੌਂਕ 'ਚ ਕੀ ਹਾਲ ਹੈ ਇਸ ਟਾਈਮ। ਇੱਧਰ ਵੀ ਬੱਸਾਂ ਆ ਰਹੀਆਂ, ਸਕੂਲ ਦੀ ਬੱਸਾਂ ਆ ਰਹੀਆਂ ਨੇ, ਇੱਧਰੋਂ ਵੀ ਆ ਰਹੀਆਂ ਨੇ, ਇੱਧਰੋਂ ਵੀ ਆ ਰਹੀਆਂ ਨੇ। ਔਰ ਸਰਕਾਰ ਕੋਲ ਪਹਿਲਾਂ ਵੀ ਬੇਨਤੀ ਕਰ ਚੁੱਕੇ ਹਾਂ ਕਿ ਜਦੋਂ ਸਕੂਲ ਟਾਈਮ ਛੁੱਟੀ ਹੁੰਦੀ ਹੈ ਤਾਂ ਕੋਈ ਨਾ ਕੋਈ ਤੁਹਾਡਾ ਪੁਲਿਸ ਕਰਮਚਾਰੀ ਹੋਵੇ। ਨਿੱਕੇ ਨਿੱਕੇ ਬੱਚੇ ਬੈਠੇ ਗੱਡੀਆਂ ਵਿੱਚ ਤੇ ਬਹੁਤ ਖੱਜਲ ਖੁਆਰੀ ਹੋ ਰਹੀ ਹੈ, ਤੇ ਹਰ ਰੋਜ਼ ਇਹੀ ਹਾਲ ਹੈ ਟ੍ਰੈਫਿਕ ਦਾ। ਕੋਈ ਵੀ ਸਰਕਾਰ ਦੇ ਉੱਪਰ ਕੋਈ ਅਸਰ ਨਹੀਂ ਹੋ ਰਿਹਾ। ਮੇਰੀ ਬੇਨਤੀ ਹੈ ਹੱਥ ਜੋੜ ਕੇ ਸਰਕਾਰ ਗਾੜੀ ਕਿ ਪਲੀਜ਼ ਕਿਰਪਾ ਕਰਕੇ ਇਸ ਨੂੰ ਹੱਲ ਕੀਤਾ ਜਾਵੇ। ਜਿਹੜੇ ਬੱਚੇ ਸਕੂਲ ਆ ਰਹੇ ਆ, ਟ੍ਰੈਫਿਕ ਇੱਧਰ ਦੇਖੋ ਇੱਧਰ, ਤੇ ਧਾਰੀਵਾਲ ਸ਼ਹਿਰ ਡੜਵਾ ਚੌਂਕ ਹੈ ਤੇ ਜੇ ਬੱਸਾਂ ਨਹੀਂ ਆ ਰਹੀਆਂ ਸਕੂਲ ਦੀਆਂ, ਇੱਧਰੋਂ ਹੀ ਸਕੂਲ ਆ ਰਹੇ ਨੇ, ਇੱਧਰੋਂ ਵੀ ਆ ਰਹੀਆਂ ਨੇ ਤੇ ਇੱਧਰੋਂ ਵੀ ਆ ਰਹੇ ਆ। ਸਰਕਾਰ ਗਾੜੀ ਕਾਫੀ ਹੱਥ ਜੋੜ ਕੇ ਬੇਨਤੀ ਕੀਤੀ ਆ ਕਿ ਸਕੂਲ ਟਾਈਮ ਇੱਥੇ ਕੋਈ ਨਾ ਕੋਈ ਪੁਲਿਸ ਕਰਮਚਾਰੀ ਹੋਵੇ ਤਾਂ ਜੋ ਟ੍ਰੈਫਿਕ ਨੂੰ ਹੱਲ ਕੀਤਾ ਜਾ ਸਕੇ। ਉਹ ਡੜਵਾ ਚੌਂਕ ਦੇ ਵਿੱਚ ਤੁਸੀਂ ਜਦੋਂ ਦੁਕਾਨਾਂ ਦੇ ਕੋਲ ਖੁੱਲ੍ਹਾ।